ਹੁਣ ਨਹੀਂ ਵੀਰ ਜੀ, ਮੇਰੇ ਤੇ ਤਾਂ ਕੰਮ ਵੀ ਨਹੀਂ ਹੋ ਰਿਹਾ ਮੇਰਾ ਬਹੁਤ। ਹੁਣ ਮੇਰੀ ਹਿੰਮਤ ਟੁੱਟ ਲਈ, ਹੁਣ ਮੇਰਾ ਬੇਟਾ ਤੋੜ ਗਿਆ ਜੀ ਮੇਰੀ ਹਿੰਮਤ, ਹੁਣ ਨਹੀਂ ਮੇਰੇ ਤੋਂ ਹੁੰਦੀ।
ਦੇਖੋ ਹਾਲਾਤ ਕਿਹੋ ਜਿਹੀ ਕਿਸਮ ਦੇ ਨਾ, ਇੱਕ ਇੱਕ ਫੋਟੋ ਵੀ ਨਹੀਂ ਹੈਗੀ ਉਸ ਬੱਚੇ ਦੀ ਇਹਦੇ ਕੋਲ ਵੀ ਜਿਹੜੇ ਕਾਰਨ ਵੱਡੀ ਵੀ ਕਰਾ ਸਕਣ, ਇੰਨੇ ਹਾਲਾਤ ਮਾੜੇ ਆ।
ਸਸਕਾਰ ਤਾਂ ਕਰਤਾ, ਹੁਣ ਭੋਗ ਕਿਸ ਤਰ੍ਹਾਂ ਪਾਉਣਾ, ਪੈਸੇ ਕਿਸ ਤਰ੍ਹਾਂ ਅਰੇਂਜ ਕਰ ਰਹੇ ਹੋ?
ਪਰਸੋਂ ਜਦੋਂ ਬੇਟੇ ਦੀ ਇਹਨਾਂ ਦੇ ਦੀ ਡੈਥ ਹੋਈ ਹੈ, ਬੱਤੀ ਚੋਂ ਲੈ ਕੇ ਆਏ, ਗਲੀ 'ਚ ਪਾਇਆ ਪਿਆ। ਉਹਨੂੰ ਨਹਾਉਣਾ ਵੀ ਖਾਣਾ ਇੱਕ ਕਹਿੰਦੇ ਤਾਂ ਵੀ ਇਸ਼ਨਾਨ ਕਰਾਉਣਾ, ਉਹ ਵੀ ਨਹੀਂ ਕਰਾਉਣਾ ਨਸੀਬ ਹੋਇਆ ਹੈਗਾ। ਰਾਤ ਨੂੰ ਜਦੋਂ ਇਹਨਾਂ ਦੇ ਰਿਸ਼ਤੇਦਾਰ ਮਾੜੇ ਮੋਟੇ ਆਏ ਤੇ ਗਲੀ 'ਚ ਬਹਿ ਕੇ ਰਾਤ ਕੱਟੀ ਹੈ ਵੀਰੇ।
ਆਟੋ ਲੈ ਕੇ ਦੇਤਾ ਜੀ ਕਿਸ਼ਤਾਂ ਪਰ। ਆਟੋ ਇਹਨੇ ਦੋ ਤਿੰਨ ਤਿੰਨ ਕੁ ਮਹੀਨੇ ਚਲਾਇਆ ਜੀ। ਜਿਹੜਾ ਪੰਜਾਹ ਹਜ਼ਾਰ ਰੁਪਏ ਕਿਸ਼ਤਾਂ 'ਤੇ ਲਿੱਤਾ ਤਾ ਜੀ, ਉਹ ਉਤਾਰਤਾ। ਉਹ ਤੋਂ ਬਾਅਦ ਆ- ਆਟੋ ਇੱਦਾਂ ਹੀ ਗਿਆ ਜੀ ਅੱਧ ਮੁੱਲ 'ਚ ਸਾਡਾ।
ਤੁਸੀਂ ਕਿਹੜਾ ਨਸ਼ਾ ਕਰਦੇ ਹੋ, ਕਰਦੇ ਸੀਗੇ ਜੀ?
ਮੈਨੂੰ ਛੇ ਸੱਤ ਮਹੀਨੇ ਹੋ ਗਏ ਜੀ, ਮੈਂ ਨਹੀਂ ਹੁਣ ਲਾਉਂਦਾ।
ਕਿਹੜਾ ਨਸ਼ਾ ਕਰਦੇ ਸੀ ਪਹਿਲਾਂ?
ਆਹੀ ਚਿੱਟਾ ਲਾਉਂਦਾ ਤਾ ਜੀ, ਚਿੱਟਾ ਲਾਉਂਦਾ ਤਾ ਜੀ।
ਨ*ਸ਼ੇ ਨੇ ਇੱਕ ਹੋਰ ਮਾਂ ਦਾ ਪੁੱਤ ਖੋਹ ਲਿਆ। ਹਾਲਾਂਕਿ ਇਹ ਪਹਿਲੀ ਵਾਰੀ ਨਹੀਂ ਹੋਇਆ, ਪਹਿਲਾਂ ਵੀ ਨਸ਼ੇ ਕਰਕੇ ਪਿੰਡਾਂ ਦੇ ਪਿੰਡ ਜਿਹੜੇ ਨੇ, ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ, ਉਹ ਉੱਜੜ ਚੁੱਕੇ ਨੇ। ਪਰ ਇਸ ਸਮੇਂ ਮੋਹਾਲੀ ਦੇ ਵਿੱਚ ਖੜੇ ਹੋਏ ਹਾਂ। ਮੋਹਾਲੀ ਦੇ ਵਿੱਚ ਤੁਸੀਂ ਘਰ ਦੇ ਹਾਲਾਤ ਦੇਖੋਗੇ ਤਾਂ ਤੁਸੀਂ ਵੀ ਹੈਰਾਨ ਹੋ ਜਾਓਗੇ। ਮੀਂਹ ਕਰਕੇ ਘਰ ਜਿਹੜਾ ਹੈ ਉਹ ਢਹਿ ਚੁੱਕਿਆ। ਇਸ ਘਰ ਦੇ ਵਿੱਚ ਇੱਕ ਮਾਂ ਤੇ ਦੋ ਬੱਚੇ ਰਹਿੰਦੇ ਸੀਗੇ ਔਰ ਇੱਕ ਦੀ ਨਸ਼ੇ ਕਰਕੇ ਜਿਹੜੀ ਹੈ ਮੌਤ ਹੋ ਚੁੱਕੀ ਹੈ ਔਰ ਦੂਜਾ ਹੁਣ ਵੀ ਨਸ਼ੇ ਕਰਦਾ ਹੈ। ਤੇ ਉਸ ਮਾਂ ਤੇ ਕੀ ਬੀਤਦੀ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ, ਜਿਸ ਮਾਂ ਨੇ ਜਨਮ ਦਿੱਤਾ, ਪਾਲਿਆ ਪੋਸਿਆ, ਇੰਨਾ ਵੱਡਾ ਕੀਤਾ, ਸੋਚਿਆ ਕਿ ਆਖਰ ਇਹ ਮੇਰੇ ਬੁਢਾਪੇ ਦਾ ਸਹਾਰਾ ਬਣਨਗੇ, ਫਿਰ ਉਹੀ ਅ, ਮੁੰਡੇ ਜਿਹੜੇ ਨੇ ਉਹ ਜਵਾਨੀ ਦੇ ਵਿੱਚ ਇਸ ਦੁਨੀਆ ਨੂੰ ਛੱਡ ਜਾਂਦੇ ਨੇ। ਤਾਂ ਘਰ ਦੇ ਹਾਲਾਤ ਕਾਫੀ ਮਾੜੇ ਨੇ, ਘਰ ਦੇ ਹਾਲਾਤ ਕਾਫੀ ਮਾੜੇ ਨੇ। ਮੀਂਹ ਕਰਕੇ ਘਰ ਢਹਿ ਚੁੱਕਿਆ ਹੈ। ਕੱਲੀ ਮਾਂ ਜਿਹੜੀ ਹੈ ਇੱਧਰ ਰਹਿ ਰਹੀ ਹੈ ਔਰ ਨਾਲ ਦਾ ਜਿਹੜਾ ਦੂਜਾ ਮੁੰਡਾ ਉਹ ਹੁਣ ਵੀ ਨਸ਼ੇ ਕਰਦਾ। ਇੰਨੇ ਬੁਰੇ ਹਾਲਾਤ ਨੇ ਕਿ ਭੋਗ ਪਾਉਣ ਤੱਕ ਦੇ ਵੀ ਇਸ ਪਰਿਵਾਰ ਕੋਲ ਪੈਸੇ ਨਹੀਂ ਹੈਗੇ। ਮਕਾਨ ਦੀਆਂ ਤਸਵੀਰਾਂ ਦਿਖਾ ਦਿੰਦੇ ਹਾਂ। ਮਕਾਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਬੁਰੇ ਹਾਲਾਤ ਨੇ। ਇਹ ਸਾਰੇ ਇੱਟਾਂ ਜਿਹੜੀਆਂ ਨੇ, ਮਿੱਟੀ ਜਿਹੜੀ ਹੈ ਮੀਂਹ ਕਰਕੇ ਢਹਿ ਚੁੱਕੀ ਹੈ। ਇੱਕ ਕਮਰਾ ਅੱਗੇ ਦਾ ਸਿਰਫ ਬਚ ਚੁੱਕਿਆ ਔਰ ਉਸ ਤੋਂ ਬਾਅਦ ਪਿੱਛੇ ਵੀ ਮੀਂਹ ਕਰਕੇ ਇਹ ਘਰ ਜਿਹੜਾ ਪਿੱਛੋਂ ਢਹਿ ਚੁੱਕਿਆ ਤੇ ਅੱਗਿਓਂ ਵੀ ਦੇਖ ਸਕਦੇ ਹੋਗੇ, ਅਗਰ ਜ਼ਿਆਦਾ ਬਰਸਾਤਾਂ ਪੈਣਗੀਆਂ ਤਾਂ ਅੱਗਿਓਂ ਵੀ ਕਾਫੀ ਖਤਰਾ ਹੈ। ਤੇ ਅੰਦਰ ਦੀਆਂ ਤਸਵੀਰਾਂ ਵੀ ਜ਼ਰੂਰ ਅ, ਦਿਖਾਉਣਾ ਚਾਹੂੰਗਾ ਤੁਹਾਨੂੰ ਕਿ ਅੰਦਰ ਦੇ ਕੀ ਹਾਲਾਤ ਨੇ ਤੇ ਕੌਣ ਕੌਣ ਹੈਗਾ ਜੀ। ਤੇ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਅ, ਤੇ ਇਸ ਪਰਿਵਾਰ ਦੇ ਵਿੱਚ ਅਹ ਦੋ ਨੌਜਵਾਨ ਸੀਗੇ।
ਹਾਂਜੀ ਵੀਰੇ, ਦੋ ਭਰਾ ਸੀਗੇ ਇਹ, ਅਹ ਵੱਡੇ ਦਾ ਨਾਮ ਗੁਰਪ੍ਰੀਤ ਸਿੰਘ ਉਰਫ ਲਾਡੀ ਸੀਗਾ, ਜਸਵੀਰ ਸਿੰਘ ਇਹ ਬੈਠਿਆ। ਵੀਰੇ ਅੱਜ ਕੱਲ੍ਹ ਜਿਹੜੀ ਜਵਾਨੀ ਨਸ਼ੇ ਮਾ ਜਾ ਰਹੇ ਆ ਨੌਜਵਾਨ ਮੁੰਡੇ ਪੀੜ੍ਹੀ, ਇਹ ਚਿੱਟੇ ਨੇ ਘਰ ਬਰਬਾਦ ਕਰਤੇ। ਇਹ ਵੱਡੇ ਹੀ ਵੱਡਾ ਮੁੰਡਾ ਸੀਗਾ, ਹਫ਼ਤਾ ਕੁ ਤੇ ਲੂਜ ਮੋਸ਼ਨ ਲੱਗੇ ਆ, ਛੇ ਫੇਸਲੇ ਗਏ ਸੀ ਚੱਕ ਕੇ ਤੇ ਬੱਤੀ 'ਚ ਜਾ ਕੇ ਐਕਸਪਾਇਰ ਹੋ ਗਿਆ ਵੀਰੇ ਉਹ। ਪਰਸੋਂ ਦਾ ਦੋ ਸੱਤ ਨੂੰ ਐਕਸਪਾਇਰ ਹੋਇਆ, ਚੌਵੀ ਨੂੰ।
ਕਿੰਨੇ ਸਾਲਾਂ ਤੋਂ ਨਸ਼ੇ ਕਰ ਰਹੇ ਸੀ?
ਵੀਰੇ ਘੱਟੋ ਘੱਟ ਹੋ ਗਏ ਇਹਨਾਂ ਨੂੰ ਪੰਜ ਦਸ ਸਾਲ ਤੋਂ ਹੋਏ ਗਏ ਵੀਰੇ।
ਤੇ
ਜਦੇ ਇਹਨਾਂ ਦੇ ਫਾਦਰ ਸਾਹਿਬ ਐਕਸਪਾਇਰ ਹੋਏ, ਉਹ ਤੋਂ ਬਾਅਦ ਵਿਚਾਰੇ ਸਟੱਡੀ ਵੀ ਨਹੀਂ ਇਹਨਾਂ ਦੀ ਇੰਨੀ ਹੋਈ ਹੈਗੀ। ਅੱਜ ਕੱਲ੍ਹ ਜ਼ਿਆਦਾ ਵੀਰੇ ਚਿੱਟੇ ਦੇ ਨਾਲ ਪੀੜ੍ਹੀ ਦਰ ਪੀੜ੍ਹੀ ਖਤਮ ਕਰਤਿਆ ਹੈਗਾ ਸਾਰਾ।
ਦੂਜਾ ਮੁੰਡਾ ਵੀ ਨਸ਼ੇ ਕਰਦਾ?
ਹਾਂਜੀ ਵੀਰੇ, ਉਹ ਵੀ ਕਰਦਾ, ਆਪਾਂ ਕਿਉਂ ਝੂਠ ਬੋਲੀਏ। ਉਹਦੀ ਵੀ ਇੱਕ ਅੱਖ ਉੱਥੇ ਕਰ ਨਸ਼ੇ ਕਰਦਾ, ਹੁਣ ਅੱਖ 'ਚ ਡੱਕਾ ਵੱਜਿਆ, ਅੱਖ ਤੋਂ ਅੰਨਾ ਹੋ ਗਿਆ। ਇਲਾਜ ਕਰਾਉਣ ਜੋਗੇ ਉਹਨਾਂ ਨੂੰ ਪੈਸੇ ਨਹੀਂ। ਘਰ ਦੀ ਤੁਸੀਂ ਕੰਡੀਸ਼ਨ ਇਹਨਾਂ ਦੀ ਦੇਖ ਲਈ। ਸੰਸਕਾਰ ਵੀ ਇਹਨਾਂ ਦੇ ਜਿੱਥੇ ਬਲੌਂਗੀ ਸੰਸਕਾਰ ਹੋਏ, ਜਿੱਥੇ ਕੰਮ ਕਰਦੇ ਨੇ ਅ, ਗੁਰਪ੍ਰੀਤ ਦੇ ਮਾਤਾ ਜੀ, ਤੇ ਉੱਥੇ ਉਹਨਾਂ ਨੇ ਹੀ ਸੰਸਕਾਰ ਦੇ ਪੈਸੇ ਦਿੱਤੇ। ਭੋਗ ਵੀ ਰਲ ਮਿਲ ਕੇ ਹੀ ਕਰਨਾ, ਸੰਡੇ ਨੂੰ ਭੋਗ।
ਭੋਗ ਦੇ ਵੀ ਪੈਸੇ ਨਹੀਂ ਹੈਗੇ?
ਨਹੀਂ ਵੀਰੇ, ਕੰਡੀਸ਼ਨ ਇਹਨਾਂ ਦੀ ਬਹੁਤ ਜ਼ਿਆਦਾ ਹਾਲਤ ਮਾੜੀ ਹੈ, ਤੁਸੀਂ ਖੁਦ ਹੀ
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਕਿ ਅਹ ਮਾਂ ਇੱਕ ਪੁੱਤ ਨੂੰ ਜਨਮ ਦਿੰਦੀ ਹੈ, ਪਾਲਦੀ ਪੋਸਦੀ ਹੈ, ਵੱਡਾ ਕਰਦੀ ਹੈ ਕਿ ਬੁਢਾਪੇ ਦੇ ਵਿੱਚ ਸਹਾਰਾ ਬਣਨਗੇ,
ਵੀ ਇਹਨਾਂ ਦੀ ਹੈਲਪ ਹੋ ਜੇ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਫਿਰ ਜਦੋਂ ਇਸ ਤਰ੍ਹਾਂ ਚਲੇ ਜਾਣ।
ਬਸ ਜੀ ਬਸ ਜੀ, ਬਹੁਤ ਔਖਾ ਹੈ ਜੀ, ਵੀ ਕਿਆ ਕਰੀਏ ਵੀਰ ਜੀ, ਵਿਚਾਰੀ ਗਰੀਬ ਹੈ, ਕਿਆ ਕਰੇ ਹੁਣ।
ਹਫਤਾ ਹੀ
ਹਾਂਜੀ ਹਾਂ, ਜੋ ਤੁਹਾਡੀ ਮਿਹਰਬਾਨੀ ਵੀਰੇ, ਇੰਨੀ ਭਲਾ ਕਰੋ ਜੀ ਇਹਨਾਂ ਦਾ।
ਇੱਕ ਮਾਂ ਨੂੰ ਜੀ ਪੁੱਤ ਤੋਰਨਾ, ਆਪਾਂ ਕਹਿ ਨਹੀਂ ਦਿੰਦੇ ਮਾਂ ਬਾਪ ਦੇ ਵੀ ਕੰਧਾ ਹਨਾ ਦੇਣਾ ਬਹੁਤ ਔਖਾ ਵੀਰੇ। ਜਵਾਨ ਬੱਤੀ ਸਾਲਾਂ ਦਾ ਮੁੰਡਾ ਤਾਂ ਮੈਰਿਡ ਵੀ ਨਹੀਂ ਸੀਗਾ, ਅਨਮੈਰਿਡ ਸੀਗਾ। ਮੈਰਿਡ ਆਪਾਂ ਤਾਂ ਕਰਦੇ ਜੇ ਹਾਲਾਤ ਘਰ ਦੇ ਠੀਕ ਹੋਣ, ਨਹੀਂ ਬੰਦਾ ਨਸ਼ਾ ਛਡਾਊ ਕੇਂਦਰ ਛੱਡ ਦਿੰਦਾ। ਇਕੱਲੇ ਮਾਤਾ ਜੀ ਰਹਿ ਗਏ ਤੇ ਇੱਕ ਬ੍ਰਦਰ ਰਹਿ ਗਿਆ ਜੀ, ਬਸ ਦੋਨੋਂ ਜਣੇ ਆ। ਇਹ ਮੁੰਡੇ ਦੀ ਬ- ਬੜੀ ਬੂਆ ਜੀ ਆਏ ਹੋਏ ਆ ਹਰਿਆਣੇ ਤੋਂ ਜੀ।
ਕੀ ਕਹਿਣਾ ਚਾਹੁੰਦੇ ਹੋ ਜੀ ਤੁਸੀਂ ਅਹ ਤੇ
ਵੀਰ ਜੀ, ਮੇਰੀ ਤਾਂ ਇਹੀ ਬੇਨਤੀ ਹੈ, ਮੇਰਾ ਬੱਚਾ ਠੀਕ ਹੋ ਜਾਵੇ ਜੀ, ਇਹ ਮੇਰਾ ਮਕਾਨ ਬਣਨਾ ਚਾਹੀਦਾ।
ਜਿਹੜੇ ਇਹ ਹੁਣ ਵੀ ਨਸ਼ੇ ਕਰਦੇ ਜਿਹੜੇ ਦੂਜੇ ਬੱਚੇ?
ਹਾਂਜੀ, ਘੱਟ ਆ ਜੀ ਵੈਸੇ ਅੱਗੇ ਨਾਲੋਂ, ਕਰਦਾ ਸੀਗਾ ਜੀ। ਹੂੰ, ਦਵਾਈ ਚੱਲ ਰਹੀ ਜੀ ਇਹਨਾਂ ਦੀ
ਦਵਾਈ ਖਾਂਦਾ ਜੀ।
ਕਿੰਨੇ ਕਿੰਨੇ ਸਾਲਾਂ ਤੋਂ ਜਿਹੜੇ ਜਿਹਦੀ ਡੈਥ ਹੋਈ ਹੈ, ਜਿਹਦੀ ਮੌਤ ਹੋਈ ਹੈ, ਉਹ ਕਿੰਨੇ
ਛੇ ਤਿੰਨ ਚਾਰ ਸਾਲ ਹੋ ਗਏ ਤੇ ਜੀ, ਜਦੋਂ ਉਹਨਾਂ ਦੇ ਫਾਦਰ ਮਰੇ ਉਹ ਤੋਂ ਬਾਅਦ ਲੱਗ ਗਏ ਸੀ।
ਕਿਹੜਾ ਕਿਹੜਾ ਨਸ਼ਾ ਕਰਦੇ ਸੀ?
ਹੁਣ ਤਾਂ ਜੀ ਚਿੱਟਾ ਹੀ ਤਾਂ ਜੀ, ਚਿੱਟੇ ਤੇ ਹੀ ਜ਼ਿਆਦਾ ਹੋ ਗਿਆ ਤਾਂ ਜੀ, ਪਹਿਲਾਂ ਨਹੀਂ ਸੀ ਕੋਈ ਉਹ ਕਰਦਾ।
ਤੁਸੀਂ ਕਿਹੜਾ ਨਸ਼ਾ ਕਰਦੇ ਹੋ, ਕਰਦੇ ਸੀਗੇ ਜੀ?
ਮੈਨੂੰ ਛੇ ਸੱਤ ਮਹੀਨੇ ਹੋ ਗਏ ਜੀ, ਮੈਂ ਨਹੀਂ ਹੁਣ ਲਾਉਂਦਾ।
ਕਿਹੜਾ ਨਸ਼ਾ ਕਰਦੇ ਸੀ ਪਹਿਲਾਂ?
ਆਹੀ ਚਿੱਟਾ ਲਾਉਂਦਾ ਤਾ ਜੀ, ਚਿੱਟਾ ਲਾਉਂਦਾ ਤਾ ਜੀ।
ਹੈਂ? ਚਿੱਟਾ ਕਿੱਥੋਂ ਮਿਲ ਜਾਂਦਾ ਸੀ ਇੱਧਰੋਂ?
ਹਾਂ ਜੀ, ਬਾਹਰ ਚੰਡੀਗੜ੍ਹ ਤੋਂ ਮਿਲ ਜਾਂਦਾ।
ਕੰਮ ਵੀ ਕਰਦੇ ਸੀ ਕੋਈ?
ਨਾ ਜੀ।
ਆਟੋ ਚਲਾਉਂਦਾ ਤਾ ਜੀ ਪਹਿਲਾਂ, ਆਟੋ ਚਲਾਉਂਦਾ ਤਾ ਜੀ, ਘਰੋਂ ਪੈਸਾ ਦਿੰਦਾ ਨਹੀਂ ਤਾ ਜੀ ਕੋਈ। ਆਟੋ ਲੈ ਕੇ ਦੇਤਾ ਜੀ ਕਿਸ਼ਤਾਂ ਪਰ। ਆਟੋ ਇਹਨੇ ਦੋ ਤਿੰਨ ਤਿੰਨ ਕੁ ਮਹੀਨੇ ਚਲਾਇਆ ਜੀ, ਜਿਹੜਾ ਪੰਜਾਹ ਹਜ਼ਾਰ ਰੁਪਏ ਕਿਸ਼ਤਾਂ 'ਤੇ ਲਿੱਤਾ ਤਾ ਜੀ ਉਹ ਉਤਾਰਤਾ। ਉਹ ਤੋਂ ਬਾਅਦ ਆ- ਆਟੋ ਇੱਦਾਂ ਹੀ ਗਿਆ ਜੀ ਅੱਧ ਮੁੱਲ 'ਚ ਸਾਡਾ।
ਘਰ ਦੇ ਹਾਲਾਤ ਕਾਫੀ ਮਾੜੇ ਨੇ ਪਿੱਛੋਂ ਵੀ, ਅਤੇ ਕਿਸ ਤਰ੍ਹਾਂ ਚੱਲ ਰਿਹਾ ਗੁਜ਼ਾਰਾ, ਕਿਉਂਕਿ ਇਹ ਵੀ ਨਸ਼ੇ ਕਰਦੇ।
ਹਾਂ ਵੀਰ ਜੀ, ਮੈਂ ਵੀ ਮਾੜਾ ਮੋਟਾ ਮੈਂ ਕੰਮ ਕਰਦੀ ਹਾਂ ਜੀ, ਉਹ ਬੰਦੇ ਬਹੁਤ ਵਿਚਾਰੇ ਮੇਰੇ ਹੈਲਪ ਕਰਦੇ ਘਰ ਦੀ, ਘਰ ਦਾ ਮੇਰਾ ਖਰਚਾ ਸਾਰਾ ਉਹੀ ਤੋਰਦੇ ਸੀਗੇ।
ਘਰ ਦਾ ਕੰਮ ਕਰਦੇ ਹੋ?
ਹਾਂਜੀ, ਘਰ ਦਾ ਕੰਮ ਕਰਦੇ ਜੀ।
ਹੁਣ ਨਹੀਂ ਵੀਰ ਜੀ, ਮੇਰੇ ਤੇ ਤਾਂ ਕੰਮ ਵੀ ਨਹੀਂ ਹੋ ਰਿਹਾ ਮੇਰਾ ਬਹੁਤ। ਹੁਣ ਮੇਰੀ ਹਿੰਮਤ ਟੁੱਟ ਲਈ, ਹੁਣ ਮੇਰਾ ਬੇਟਾ ਤੋੜ ਗਿਆ ਜੀ ਮੇਰੀ ਹਿੰਮਤ, ਹੁਣ ਨਹੀਂ ਮੇਰੇ ਤੋਂ ਹੁੰਦੀ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਹਾਂ ਜੀ, ਇਹਨਾਂ ਕਾ ਮਕਾਨ ਬਣਨਾ ਚਾਹੀਦਾ, ਇਹਨਾਂ ਕੇ ਬੈਠਣੇ ਨੂੰ ਵੀ ਮਨ ਤਾਂ ਰਾਤ ਨੂੰ ਮੀਂਹ ਆਵਾ, ਮਨ ਹੋ ਜਾ ਇਹਨਾਂ ਕੋ ਬੈਠਣੇ ਨੂੰ।
ਬੱਚੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਹੈਂ ਜੀ।
ਬੱਚੇ ਬੱਚੇ ਕੇ ਬਾਰੇ ਮੈਂ ਕੀ ਬੋਲਣਾ ਚਾਹਤੇ ਹੋ? ਨਸ਼ੇ ਕਰ ਰਹੇ
ਬੱਚੇ ਕੇ ਇਹਨਾਂ ਨੂੰ ਵੀ ਆਪਣਾ ਜੀ ਕਿਤੇ ਲਵਾਣੇ ਲੂਣੇ ਨੂੰ ਮਾੜਾ ਮੋਟਾ ਚਲੋ ਵੀ ਦਵਾ ਦਿਓ, ਕੰਮ ਕਾਰ ਹੋ ਜਾਏ।
ਕਿਤੇ ਕੰਮ ਕਾਰ ਵਧੀਆ ਮਿਲ ਜਵੇ ਜੀ ਇਹਨੂੰ ਕੋਈ।
ਬਾਹਰ ਦੇ ਹਾਲਾਤ ਵੀ ਤੁਹਾਨੂੰ ਦਿਖਾਵਾਂਗੇ ਕਿ ਬਾਹਰ ਦੇ ਹਾਲਾਤ ਕੀ ਨੇ ਤੇ ਮੀਂਹ ਦੇ ਵਿੱਚ ਕਿੱਦਾਂ ਗੁਜ਼ਾਰਾ ਕਰ ਰਹੇ ਆ ਇਹ। ਇਹ ਇਹ ਸਾਰੀ ਮੀਂਹ ਕਰਕੇ ਢਹਿ ਗਈ।
ਹਾਂਜੀ ਵੀਰੇ, ਜਦੋਂ ਪਹਿਲਾਂ ਨਹੀਂ ਹੜ੍ਹ ਆਏ ਸੀਗੇ, ਉਦੋਂ ਇਹ ਮਕਾਨ ਗਿਰ ਗਿਆ ਸੀਗਾ ਇੱਦਾਂ ਸਾਰਾ।
ਹੂੰ ਹੂੰ
ਫਿਰ ਇਹਨਾਂ 'ਚ ਗੁੰਜਾਇਸ਼ ਨਹੀਂ ਹੈਗੀ ਬਣਾਉਣ ਦੀ ਹੈਗੀ। ਸਾਡੇ ਤਾਂ ਹੁਣ ਇਹ ਗੁਆਂਢ 'ਚ ਰਹਿੰਦੇ ਹੈ, ਆਪਾਂ ਨੂੰ ਤਾਂ ਪਤਾ ਹੈ। ਇੱਧਰਲਾ ਸਾਰਾ ਕਮਰਾ ਗਿਰਿਆ ਹੋਇਆ। ਪਰਸੋਂ ਜਦੋਂ ਬੇਟੇ ਦੀ ਇਹਨਾਂ ਦੇ ਦੀ ਡੈਥ ਹੋਈ ਹੈ, ਬੱਤੀ 'ਚੋਂ ਲੈ ਕੇ ਆਏ, ਗਲੀ 'ਚ ਪਾਇਆ ਹੋਇਆ। ਉਹਨੂੰ ਨਹਾਉਣਾ ਵੀ ਖਾਣਾ ਇੱਕ ਕਹਿੰਦੇ ਤਾਂ ਵੀ ਇਸ਼ਨਾਨ ਕਰਾਉਣਾ, ਉਹ ਵੀ ਨਹੀਂ ਕਰਾਉਣਾ ਨਸੀਬ ਹੋਇਆ ਹੈਗਾ। ਰਾਤ ਨੂੰ ਜਦੋਂ ਇਹਨਾਂ ਦੇ ਰਿਸ਼ਤੇਦਾਰ ਮਾੜੇ ਮੋਟੇ ਆਏ ਤੇ ਗਲੀ 'ਚ ਬਹਿ ਕੇ ਰਾਤ ਕੱਟੀ ਹੈ ਵੀਰੇ।
ਮੀਂਹ 'ਚ ਹੀ ਬੈਠੇ ਰਹੇ ਗਲੀ 'ਚ?
ਹਾਂਜੀ ਹਾਂ, ਚਾਨਣੀ ਲਾਈ ਹੋਈ ਸੀਗੀ, ਉਹ ਫਿਰ ਬੈਠੇ ਰਹੇ ਇੱਥੇ।
ਇਹ ਸਾਰਾ ਇੱਧਰ ਤਾਂ ਹੁਣ ਮੀਂਹ ਪੈਣੇ ਆ ਤਾਂ ਔਖਾ ਹੀ ਬਹੁਤ ਹੋ ਜਾਣਾ।
ਮੀਂਹ ਕਰਕੇ ਆ ਦੇਖ ਲਓ ਜੀ, ਬਹੁਤ ਬੁਰਾ ਹਾਲ ਹੈ ਵੀਰ ਜੀ ਇਹਨਾਂ ਦਾ। ਆਪਾਂ ਤਾਂ ਇਹੀ ਕਹੂੰਗੇ ਵੀ ਜਿਵੇਂ ਨੌਜਵਾਨ ਬੱਚੇ ਇਹਨਾਂ ਦਾ ਗਿਆ, ਬੱਤੀ ਸਾਲ ਉਮਰ ਸੀਗੀ ਬੇਟੇ ਦੀ ਇਹਨਾਂ ਦੇ। ਦੇਖੋ ਹਾਲਾਤ ਕਿਹੋ ਜਿਹੀ ਕਿਸਮ ਦੇ ਇਹਨਾਂ ਦਾ, ਇੱਕ ਇੱਕ ਫੋਟੋ ਵੀ ਨਹੀਂ ਹੈਗੀ ਉਸ ਬੱਚੇ ਦੀ ਇਹਦੇ ਕੋਲ ਵੀ ਜਿਹੜੇ ਕਾਰਨ ਵੱਡੀ ਵੀ ਕਰਾ ਸਕਣ, ਇੰਨੇ ਹਾਲਾਤ ਮਾੜੇ ਆ।
ਫੋਟੋ ਫੋਨ 'ਚ ਵੀ ਨਹੀਂ ਹੈਗੀ?
ਜੇ ਵੀਰੇ ਜੇ ਫੋਨ ਜੋਗੇ ਕੰਡੀਸ਼ਨ ਹੋਊਗੀ, ਫੋਨ ਵੀ ਨਹੀਂ ਇਹਨਾਂ ਕੋਲ ਤਾਂ ਜੀ।
ਫੋਨ ਵੀ ਨਹੀਂ ਹੈਗਾ, ਫੋਟੋ ਵੀ ਨਹੀਂ ਹੈਗੀ ਬੱਚੇ ਦੀ। ਉਹ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਨਾਲ ਫੋਟੋ ਲਗਾਉਣਗੇ ਫਿਰ, ਕਿਸ ਤਰ੍ਹਾਂ ਦੇ ਨਾਲ ਯਾਦ ਕਰਨਗੇ ਕਿ ਯਾਦਗਾਰ ਹੁੰਦੀ ਹੈ ਫੋਟੋ।
ਨਾ ਜੀ ਹਾਂ, ਬੱਚੇ ਹੁਣ ਵੀਰੇ ਇੱਕ ਦੋ ਵਿਆਹ ਦੇਖ ਰਹੇ ਕਿਸੇ ਦੇ ਵਿਆਹ 'ਚ ਜੇ ਕੋਈ ਛੋਟੇ ਹੁੰਦੇ ਦੀ ਵੀ ਹੋਈ, ਉਹੀ ਵੱਡੀ ਕਰਵਾਉਣੀ ਪੈਣੀ ਹੈ। ਇੱਕ ਦੋ ਦੇਖ ਰਹੇ ਕਿਸੇ ਨੂੰ ਕਿਹਾ ਆਂਢ ਗੁਆਂਢ ਦੇ, ਜੇ ਕਿਸੇ ਵਿਆਹ 'ਚ ਗਿਆ ਵਾ ਹੋਇਆ ਇਹ, ਫਿਰ ਉਦੋਂ ਫੋਟੋ ਕੱਢ ਕੇ ਵੀ ਵੱਡੀ ਕਰਵਾਉਂਗੇ ਜੀ ਅਸੀਂ।
ਸੰਸਕਾਰ ਤਾਂ ਕਰਤਾ, ਹੁਣ ਭੋਗ ਕਿਸ ਤਰ੍ਹਾਂ ਪਾਉਣਾ, ਪੈਸੇ ਕਿਸ ਤਰ੍ਹਾਂ ਅਰੇਂਜ ਕਰ ਰਹੇ ਹੋ, ਕਿ ਕੀ ਲੋਕੀ ਮਦਦ ਕਰ ਰਹੇ ਆ ਤੁਹਾਡੀ?
ਨਹੀਂ ਵੀਰੇ, ਇੱਕ ਮੇਰੇ ਇੱਧਰ ਆਪਣਾ ਮਾਸੀ ਆਏ ਵੇ ਵੀ ਰਲ ਮਿਲ ਕੇ ਭੋਗ ਨੂੰ ਵੀਰੇ, ਭੋਗ ਦਾ ਦਾਲ ਰੋਟੀ ਹੈ, ਕਿਉਂਕਿ ਨੌਜਵਾਨ ਮੌਤ ਹੈਗੀ ਹੈ ਨਾ। ਜਿਹੜੇ ਚਾਰ ਇਹਨਾਂ ਦੇ ਰਿਸ਼ਤੇਦਾਰ ਹੋਣਗੇ, ਰਲ ਮਿਲ ਕੇ ਵੀ ਹੋ ਜਾਊਗਾ ਜੀ।
ਤੇ ਹਾਲਾਤ ਕਾਫੀ ਮਾੜੇ ਨੇ ਹੁਣ ਘਰ ਨੂੰ ਲੈ ਕੇ ਔਰ ਭੋਗ ਨੂੰ ਲੈ ਕੇ ਕੁਝ ਕਹਿਣਾ ਚਾਹੁੰਦੇ ਹੋ ਕਿ ਕੋਈ ਅਗਰ ਤੁਹਾਡੀ ਮਦਦ ਕਰਨਾ ਚਾਹੇ, ਇਹਨਾਂ ਦੀ ਮਦਦ ਕਰਨਾ ਚਾਹੇ ਤਾਂ ਕਿਸ ਤਰ੍ਹਾਂ ਮਦਦ ਕਰ ਸਕਦਾ?
ਹਾਂਜੀ। ਹਾਂਜੀ ਵੀਰੇ, ਆਪਾਂ ਤਾਂ ਇਹੀ ਕਹੂੰਗੇ ਵੀ ਮੇਨ ਤਾਂ ਇਹਨਾਂ ਦੇ ਇੱਕ ਜਿਹੜਾ ਬੱਚਾ ਰਹਿ ਗਿਆ ਹੈ ਨਾ, ਉਹਨੂੰ ਸੈਂਟਰ ਵਗੈਰਾ ਕਿਤੇ ਵੀ ਨਸ਼ਾ ਛੁਡਾਊ ਕੇਂਦਰ 'ਚ ਦਾਖਲ ਕਰਵਾਇਆ ਜਾਵੇ। ਜੋ ਇਹਨਾਂ ਦੇ ਘਰ ਦੇ ਇਹਨਾਂ 'ਚ ਕਮਾਉਣ ਵਾਲਾ ਕੋਈ ਨਹੀਂ, ਮਾਤਾ ਕੋਠੇ 'ਚ ਇਹ ਕੰਮ ਕਰਦੇ ਆ ਇਹਨਾਂ ਦੇ, ਅਤੇ ਕੋਠੇ 'ਚ ਵੀ ਵੀਰੇ ਤੁਹਾਨੂੰ ਪਤਾ ਕਿੰਨੀ ਕੁ ਹੈਲਪ ਹੁੰਦੀ ਹੈ, ਘਰ ਦਾ ਗੁਜ਼ਾਰਾ ਮਸਾਂ ਚੱਲਦਾ ਗਾ। ਆਪਾਂ ਤਾਂ ਇਹੀ ਕਹੂੰਗੇ ਵੀ ਜੇ ਕੋਈ ਵੀਰ ਦਾਨੀ ਸੱਜਣ ਹੈਗਾ, ਇਹਨਾਂ ਦਾ ਘਰ ਹੈਲਪ ਕਰ ਸਕੇ ਜੀ ਇਹਨਾਂ ਦੀ, ਡਾਇਰੈਕਟ ਆ ਕੇ ਕੋਈ ਹੈ ਨਾ। ਇਹਨਾਂ ਕੋਲ ਨੰਬਰ ਤਾਂ ਕੋਈ ਹੈ ਨਹੀਂ, ਇਹਨਾਂ ਦਾ ਕੋਈ ਅਕਾਊਂਟ ਨੰਬਰ ਵੀ ਨਹੀਂ ਮੈਨੂੰ ਲੱਗਦਾ ਹੋਊਗਾ ਜੀ, ਜਿਹੜੀ ਕੰਡੀਸ਼ਨ ਹੈ ਜੀ।
ਹੂੰ। ਇਹ ਇਹਨਾਂ ਦਾ ਘਰ ਕਿੱਥੇ ਹੈਗਾ? ਕਿਉਂਕਿ ਅ, ਪੂਰੀ ਲੋਕੇਸ਼ਨ ਦੱਸ ਦਿਓ।
ਹਾਂਜੀ ਹਾਂਜੀ ਵੀਰੇ, ਇਹਨਾਂ ਦਾ ਘਰ ਵਿਲੇਜ ਸੋਹਾਣਾ ਹੈ ਜੀ, ਨੀਅਰ ਗੁਰਦੁਆਰਾ ਡੇਰਾ ਸਾਹਿਬ ਹੈ। ਅਤੇ ਇਹਨਾਂ ਦਾ ਨਾਂ ਜਿਹੜੇ ਹਸਬੈਂਡ ਸੀਗੇ ਉਹਨਾਂ ਦਾ ਕੁਲਦੀਪ ਸਿੰਘ ਉਰਫ ਕੁੱਕਰ ਸੀਗਾ ਨਾਮ, ਉਹਨਾਂ ਦੇ ਨਾਮ ਤੋਂ ਹੀ ਵੱਜਦਾ ਇਹ।
ਹਾਂਜੀ।
ਜਿੰਨੀ ਵੀ ਕੋਈ ਹੈਲਪ ਕਰਨਾ ਚਾਹੇ ਤੇ ਇੱਧਰ ਘਰ ਆ ਕੇ ਕਰ ਸਕਦਾ?
ਹਾਂਜੀ, ਉਹ ਡਾਇਰੈਕਟ।
ਹਾਲਾਤ ਦੇਖ ਕੇ ਕਰ ਸਕਦਾ।
ਹਾਂਜੀ, ਹਾਲਾਤ ਦੇਖ ਕੇ, ਕੋਈ 'ਚ ਕੋਈ ਝੂਠ ਨਹੀਂ, ਤੁਹਾਡੇ ਸਾਹਮਣੇ ਹੈਗਾ ਜੀ। ਆਪਾਂ ਤਾਂ ਹੀ ਆਪਾਂ ਤੁਹਾਨੂੰ ਕਿਹਾ ਵੀ ਇਹਨਾਂ ਦੀ ਚਲੋ ਜੇ ਕੋਈ ਹੈਲਪ ਹੋ ਜਾਏ, ਆਪਾਂ ਤਾਂ ਹੀ ਤੁਹਾਡੇ ਨਾਲ ਕੰਟੈਕਟ ਨਾਲ ਕਿਹਾ ਕਰਿਆ ਸੀਗਾ ਵੀਰ, ਵੀ ਇਹਨਾਂ ਦੀ ਵਿਚਾਰਿਆਂ ਦੀ ਕੋਈ ਹੈਲਪ ਹੋ ਜਾਵੇ।
ਤੇ ਦੇਖ ਸਕਦੇ ਹੋ ਕਿੰਨੇ ਮਾੜੇ ਹਾਲਾਤ ਨੇ ਬਾਹਰ ਦੇ, ਕਿੰਨੇ
ਮੀਂਹ ਆ ਜਾ, ਕੱਪੜੇ ਸਾਰੇ ਭਿੱਜਦੇ ਆ ਇਹਨਾਂ ਦੇ, ਬੁਰਾ ਹਾਲ, ਆਟਾ ਭਿੱਜ ਜਾਂਦਾ ਇਹਨਾਂ ਦੇ, ਦੇਖ ਲਓ ਬਹੁਤ ਕੰਡੀਸ਼ਨ ਮਾੜੀ ਹੈ ਜੀ।
ਬਹੁਤ ਕੰਡੀਸ਼ਨ ਮਾੜੀ ਹੈ। ਔਰ ਮੁੰਡੇ ਦਾ ਭੋਗ ਵੀ ਪਾਣਾ, ਤੇ ਭੋਗ ਕਿਹੜੀ ਤਰੀਕ ਦਾ ਜੀ?
ਇਹ ਸੱਤ ਦਾ ਰੱਖਿਆ ਜੀ ਫਿਰ, ਕਿਉਂਕਿ ਘਰ 'ਚ ਪਾਠ ਦੇਖ ਲਓ ਜੀ, ਇਹ ਜੀ ਕਿਸਮਤ ਮਾੜੀ ਮੁੰਡੇ ਦੀ। ਘਰੇ ਜਿਵੇਂ ਆਪਾਂ ਸਹਿਜ ਪਾਠ ਕਰਵਾਉਂਦੇ, ਸਹਿਜ ਪਾਠ ਵੀ ਨਹੀਂ ਆਪਾਂ ਕਰਵਾ ਸਕਦੇ ਵੀ ਮਹਾਰਾਜ ਦੀ ਸਵਾਰੀ ਲੈ ਕੇ ਦੋ ਮਿੰਟ ਬੰ ਬੱਚੇ ਦਾ ਉਹ ਕਰ ਲਈਏ, ਉਹ ਓਨੇ ਜੋਗੇ ਵੀ ਨਹੀਂ ਹੈਗੇ।
ਹੂੰ।
ਦੋ ਘੰਟੇ ਦਾ ਸੁਖਮਨੀ ਸਾਹਿਬ ਦਾ ਗੁਰਦੁਆਰਾ ਸਾਹਿਬ ਹੀ ਪਾਠ ਕਰਵਾਉਣਾ ਜੀ।
ਡੇਰਾ ਸਾਹਿਬ ਦੇ ਵਿੱਚ ਹੀ ਹੈਗਾ।
ਹਾਂਜੀ, ਗੁਰਦੁਆਰਾ ਸ੍ਰੀ ਡੇਰਾ ਸਾਹਿਬ ਵਿੱਚ ਹੈ ਜੀ।
ਕਿੰਨੇ ਵਜੇ?
ਬਾਰਾਂ ਤੋਂ ਇੱਕ ਹੈ ਜੀ।
ਬਾਰਾਂ ਤੋਂ ਇੱਕ ਵਜੇ ਗੁਰਦੁਆਰਾ ਸ਼੍ਰੀ ਡੇਰਾ ਸਾਹਿਬ ਦੇ ਵਿੱਚ ਭੋਗ ਹੈਗਾ। ਤੇ ਉਸੀ ਗਲੀ ਦੇ ਵਿੱਚ ਜਿੱਦਾਂ ਹੀ ਤੁਸੀਂ ਕ੍ਰੋਸ ਕਰੋਗੇ, ਟਰਾਂਸਫਾਰਮਰ ਲੱਗਿਆ, ਉਸੀ ਗਲੀ ਦੇ ਵਿੱਚ ਅਗਰ ਤੁਸੀਂ ਮੁੜੋਗੇ ਤਾਂ ਪੰਜ ਅ, ਪੰਜ ਸੱਤ ਮਕਾਨ ਛੱਡ ਕੇ ਇਹਨਾਂ ਦਾ ਮਕਾਨ ਹੈਗਾ। ਤੇ ਮਾਂ ਕਾਫੀ ਬੁਰੇ ਹਾਲਾਤਾਂ ਦੇ ਵਿੱਚ ਹੈ, ਦੂਜਾ ਪੁੱਤ ਵੀ ਨਸ਼ੇ ਕਰਦਾ। ਤੇ ਅਗਰ ਕੋਈ ਵੀ ਇਹਨਾਂ ਦੀ ਮਦਦ ਕਰਨੀ ਚਾਹੁੰਦਾ ਹੈ ਤਾਂ ਇੱਧਰ ਘਰ ਆ ਸਕਦਾ, ਘਰ ਆ ਕੇ ਮਦਦ ਕਰ ਸਕਦਾ, ਹਾਲਾਤ ਦੇਖ ਸਕਦਾ ਕਿ ਹੁਣ ਮੀਂਹ ਪੈਣੇ ਆ, ਮੌਨਸੂਨ ਦੀ ਸ਼ੁਰੂਆਤ ਹੋ ਚੁੱਕੀ ਹੈ ਤੇ ਇਕੱਲੀ ਮਾਂ ਕਿਸ ਤਰ੍ਹਾਂ ਰਹੇਗੀ, ਕਿਸ ਤਰ੍ਹਾਂ ਗੁਜ਼ਾਰਾ ਕਰੇਗੀ, ਇਹ ਤੁਸੀਂ ਵੀ ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਸਾਰੀਆਂ ਤਸਵੀਰਾਂ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ comment ਬਾਕਸ ਦੇ ਵਿੱਚ comment ਕਰਕੇ ਜ਼ਰੂਰ ਦੱਸਿਓ।